ਜੀ ਬਿਲਕੁਲ, ਆਪਾਂ ਲਾਈਵ ਕਰ ਰਹੇ ਸੀ ਤੇ ਥੋੜੀ ਨੈਟਵਰਕ ਦੀ ਪ੍ਰੋਬਲਮ ਆ ਰਹੀ ਸੀ। ਉਹੀ ਰੌਲਾ ਵੀ ਬਠਿੰਡਾ ਜਿਹੜਾ ਆਰਟੀਓ ਆਫਿਸ ਦੇ ਵਿੱਚ ਆਪਾਂ ਖੜੇ ਆ, ਇੱਥੇ ਸਰਕਾਰ ਦੇ ਬੰਦੇ ਜਦੋਂ ਕੰਮ ਨਹੀਂ ਕਰਦੇ ਜਾਂ ਲੇਟ ਕਰਦੇ ਆ, ਇੰਨਾ ਡਿਲੇ ਹੋ ਜਾਂਦਾ, ਤਾਂ ਲੋਕ ਜਿਹੜੇ ਨੇ ਫਿਰ ਪ੍ਰਾਈਵੇਟ ਹੱਥਾਂ 'ਚ ਜਾਂਦੇ ਨੇ। ਜਦੋਂ ਪ੍ਰਾਈਵੇਟ ਹੱਥਾਂ 'ਚ ਜਾਂਦੇ ਨੇ ਤਾਂ ਉਹਨਾਂ ਦੇ ਨਾਲ ਕਈ ਲੋਕ ਫਰਾਡ ਵੀ ਕਰਦੇ ਆ। ਜਿਵੇਂ ਪਿਛਲੇ ਵੀਡੀਓ 'ਚ ਮੈਂ ਤੁਹਾਨੂੰ ਦੱਸਿਆ ਸੀ, ਆ ਇੱਕ ਮੁੰਡਾ, ਇਹਨੇ ਆਪਣੀ ਗੱਡੀ ਦੀ ਪਾਸਿੰਗ ਕਰਵਾਉਣੀ ਸੀ, ਜਿਹਦੇ ਵਿੱਚ ਗੱਡੀ ਦੇ ਨੰਬਰ ਕੁਛ ਹੋ ਰਿਹਾ ਤੇ ਉਹਦਾ ਜਿਹੜਾ ਆਨਲਾਈਨ ਜਿਹੜਾ ਬੋਲ ਰਿਹਾ, ਉਹ ਕਿਸੇ ਕਾਰ ਦਾ ਨੰਬਰ ਬੋਲ ਰਿਹਾ, ਕਾਰ ਤੇ ਬੋਲ ਰਿਹਾ। ਸੋ ਇਸ ਤਰੀਕੇ ਨਾਲ ਇਹ ਸੱਜਣ ਅੰਗਰੇਜ਼ ਹੋਣੀ ਇਹਨਾਂ ਕੋਲੇ ਆਏ। ਉਹਦੇ ਕਹਿਣ ਮੁਤਾਬਕ ਉਹਨੇ ਲੱਖ ਰੁਪਏ ਦੇ ਨਾਲ ਇਹਨਾਂ ਨਾਲ ਗੱਲ ਮੁਕਾਈ, 50,000 ਰੁਪਏ ਇਹਨਾਂ ਨੂੰ ਦਿੱਤਾ, 20,000 ਰੁਪਇਆ ਆਨਲਾਈਨ ਤੇ 30,000 ਰੁਪਏ ਕੈਸ਼, ਇਸ ਮੁੰਡੇ ਦੇ ਕਹਿਣ ਮੁਤਾਬਕ। ਇਹੀ ਗੱਲ ਹੋਈ?
ਹਾਂਜੀ, ਹਾਂਜੀ, ਹਾਂਜੀ। 21,000 ਰੁਪਏ ਨੂੰ ਕੈਸ਼ ਗਿਆ ਜੀ ਤੇ 30,000 ਰੁਪਏ ਨੂੰ ਮੈਂ ਆਨਲਾਈਨ, ਹਾਂ।
21,000 ਆਨਲਾਈਨ ਕਰਿਆ, 30,000 ਕੈਸ਼ ਦਿੱਤਾ।
30,000, ਹਾਂ, ਚਲੋ ਉਹੀ ਗੱਲ ਹੋਈ। ਉਸ ਤੋਂ ਬਾਅਦ ਆਪਣੇ ਵੀਰ ਹੋਣੀ ਜਿਹੜੇ ਨੇ, ਇੱਕ ਫੇਕ ਜਿਹੜਾ ਮੈਸੇਜ ਹੈ ਉਹ ਇਹਨੂੰ WhatsApp ਕਰਕੇ ਕਹਿੰਦੇ ਨੇ ਵੀ ਤੇਰੀ ਆਰਸੀ ਬਣ ਗਈ, ਉਹ ਟਰੈਕਿੰਗ ਨੰਬਰ ਵੀ ਉਹਦੇ ਤੇ ਹੈਗਾ, ਉਹ ਤੁਸੀਂ ਆਪਣਾ ਦੇਖ ਲਓ। ਇਹਨਾਂ ਨੇ ਇੱਕ ਨੰਬਰ ਦਿੱਤਾ ਚੰਡੀਗੜ੍ਹ ਦਾ ਵੀ ਤੁਸੀਂ ਉਸ ਨੰਬਰ ਤੇ ਕਾਲ ਕਰ ਲਓ। ਉਹ ਨੰਬਰ ਦਿਓ ਜੀ, ਕਿੰਨਾ ਨੰਬਰ ਹੈ? ਇਹ ਨੰਬਰਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਡਿਪਾਰਟਮੈਂਟ ਵੱਲੋਂ। ਤੁਸੀਂ ਭਾਈ ਸਾਹਿਬ ਐਪਲੀਕੇਸ਼ਨ ਦੇਣੀ ਹੈ।
ਹਾਂਜੀ।
ਦਿਓ ਨੰਬਰ ਕਿਹੜਾ?
90568 ਜੀ।
ਹੈਂ?
90568 21286।
ਕਿਹਦਾ ਨੰਬਰ ਹੈ ਜੀ ਇਹ?
ਇਹ ਆਹ ਨੰਬਰ ਵੀ ਹੈ ਸਰ।
ਸਰ, ਮੈਨੂੰ ਪਹਿਲਾਂ ਇਹ ਦੱਸੋ, ਇਹ ਨੰਬਰ
ਇਹ ਚੰਡੀਗੜ੍ਹ ਆ ਸਰ, ਜਿੱਥੋਂ ਨਾ ਆਪਣੇ ਕਾਪੀਆਂ ਮੈਸੇਜ ਪਾਉਣੇ ਜੀ।
ਕੌਣ ਹੈ? ਕੀ ਬੰਦੇ ਦਾ ਨਾਂ ਕੀ ਹੈ?
ਕੰਪਨੀ ਦਾ ਨੰਬਰ ਹੈ ਜੀ।
ਕਿਹੜੀ ਕੰਪਨੀ ਦਾ?
ਜਿਹੜਾ ਸਮਾਰਟ ਕਾਰਡ ਛਾਪਦੇ ਆ ਜੀ।
ਤੁਹਾਡੇ ਕੋਲ ਕਿੱਥੋਂ ਆ ਗਿਆ?
ਮੈਸੇਜ ਪਾਉਣਾ ਪੈਂਦਾ ਆ ਅੰਦਰ ਸਰ, ਲਿਖ ਕੇ ਲਾਇਆ ਹੋਇਆ ਜੀ ਲਾਸਟ ਕਮਰੇ 'ਚ।
ਅੱਛਾ।
ਅੰਦਰ ਲਾਇਆ।
ਉੱਥੇ ਪਹਿਲਾਂ ਵਾਲੀ ਕੰਪਨੀ ਦਾ ਲਿਖਿਆ ਜੀ ਤੇ ਹੁਣ ਵਾਲਾ ਉਹਨਾਂ ਨੇ ਲਿਖ ਕੇ ਹਜੇ ਲਾਇਆ ਨਹੀਂ।
ਲਾਇਆ ਨਹੀਂ ਹੁਣ ਵਾਲਾ। ਇਹ ਹੁਣ ਵਾਲੀ ਕੰਪਨੀ ਕਦੋਂ ਕੁ ਆਈ ਹੈ?
ਆ ਹੁਣ ਮੈਨੂੰ ਲੱਗਦਾ ਸਾਰੇ 2 ਮਹੀਨੇ ਹੋਏ ਸਰ।
2 ਮਹੀਨੇ ਹੋਏ ਹੈ। ਇਹ ਤੁਹਾਨੂੰ ਇਹ ਨੰਬਰ ਕਦੋਂ ਦਿੱਤਾ?
ਇਹਨੂੰ ਮੈਨੂੰ ਮਹੀਨਾ ਕੁ ਹੋਇਆ ਜੀ ਨੰਬਰ।
ਤੁਸੀਂ ਪਹਿਲਾਂ ਫਿਰ ਇਹ ਜਦੋਂ ਪਿਛਲੇ ਦਾ ਲਿਖਿਆ, ਇਹ ਤਾਂ ਨਵੀਂ ਕੰਪਨੀ ਨੂੰ 2 ਮਹੀਨੇ ਹੋ ਗਏ, ਤੁਸੀਂ ਫਿਰ ਪੁਰਾਣਾ ਨੰਬਰ ਕਿਉਂ ਦਿੱਤਾ ਇਹਨੂੰ?
ਨਹੀਂ ਸਰ, ਨੰਬਰ ਸਾਨੂੰ ਤਾਂ ਦਫ਼ਤਰ ਤੋਂ ਪਤਾ ਲੱਗਦਾ ਨਾ ਵੀ ਆਹ ਨੰਬਰ, ਸਾਨੂੰ ਇਹ ਨਹੀਂ ਪਤਾ।
ਕੰਮ ਕਰਦੇ ਆ ਰਹੇ ਹੋ ਤੁਸੀਂ।
ਆ ਸਰ, ਆਹ
ਮੇਰੀ ਬੇਨਤੀ ਸੁਣੋ ਅੰਗਰੇਜ਼ ਜੀ, ਤੁਸੀਂ ਕੰਮ ਕਰਦੇ ਆ ਰਹੇ ਹੋ, ਤੁਹਾਨੂੰ ਦਫ਼ਤਰ ਦੱਸੂਗਾ? ਦਫ਼ਤਰ, ਇਹਦਾ ਮਤਲਬ ਦਫ਼ਤਰ ਨਾਲ ਰਲੇ ਮਿਲੇ ਹੋ ਤੁਸੀਂ।
ਨਹੀਂ ਨਹੀਂ ਸਰ, ਦਫ਼ਤਰ 'ਚ ਲਿਖ ਕੇ ਲਾਇਆ ਹੋਇਆ ਜੀ।
ਨਹੀਂ, ਤੁਸੀਂ ਹੁਣੇ ਕਿਹਾ, ਮੇਰਾ ਸਾਰਾ ਲਾਈਵ ਹੁੰਦਾ, ਤੁਹਾਨੂੰ ਤੇ ਤੁਸੀਂ ਇਹ ਕਹਿ ਰਹੇ ਵੀ ਸਾਨੂੰ ਦਫ਼ਤਰ ਨੇ ਦੱਸਿਆ, ਇਹਦਾ ਮਤਲਬ ਤੁਸੀਂ ਦਫ਼ਤਰ ਦੇ ਬੰਦਿਆਂ ਨਾਲ ਰਲ ਕੇ ਕੰਮ ਕਰਦੇ ਹੋ?
ਹਾਂਜੀ, ਹਾਂਜੀ, ਹਾਂਜੀ। ਨਹੀਂ ਸਰ, ਦਫ਼ਤਰ ਨੇ ਵੈਸੇ ਸਾਨੂੰ ਜ਼ਬਾਨੀ ਦੱਸਤਾ ਵੀ ਆਹ ਨੰਬਰ ਆ ਗਿਆ ਉਹਨਾਂ ਦਾ ਕੰਪਨੀ ਦਾ। ਇੱਕ ਲਿਖ ਕੇ ਲਾਇਆ ਹੋਇਆ ਜੀ ਇਹਨਾਂ ਕੋਲ, 83608
ਕਿੰਨੀ ਦੇਰ ਤੋਂ ਕੰਮ ਕਰਦੇ ਆ ਰਹੇ ਹੋ ਤੁਸੀਂ ਇਹ?
ਮੈਨੂੰ ਹੋ ਗਏ ਸਰ 15 ਸਾਲ ਕੰਮ।
15 ਸਾਲ ਹੋ ਗਏ।
ਹਾਂਜੀ।
ਤੇ ਸਰ, ਤੁਹਾਨੂੰ ਇੰਨਾ ਹੀ ਨਹੀਂ ਪਤਾ ਲੱਗਾ ਵੀ ਕਿਹੜੀ ਕੰਪਨੀ ਕਦੋਂ ਆਈ, ਕਦੋਂ ਚਲੀ ਗਈ। ਤੁਸੀਂ ਬੰਦੇ ਨੂੰ ਪੁਰਾਣੀ ਕੰਪਨੀ ਦਾ ਨੰਬਰ ਦੇ ਰਹੇ ਹੋ ਇੱਕ ਟਰਕਾਨ ਦੇ ਮਾਰੇ ਵੀ ਜਾ ਵੀ ਕਾਕਾ ਖੇਡ।
ਨਹੀਂ ਸਰ, ਵੀ ਸਾਨੂੰ ਥੋੜਾ, ਸਾਨੂੰ ਨਹੀਂ ਸਰ ਨਾ ਇਸ ਚੀਜ਼ ਦਾ ਪਤਾ ਵੀ ਉਹ ਨੰਬਰ ਪੁਰਾਣੀ ਕੰਪਨੀ ਦਾ ਕਿ ਨਵੀਂ ਕੰਪਨੀ।
ਸਰ, 15 ਸਾਲ ਹੋ ਗਏ ਤੁਹਾਨੂੰ।
ਨਹੀਂ ਵੈਸੇ ਹਾਂਜੀ, ਹਾਂਜੀ।
ਤੁਸੀਂ ਜੇ ਕੰਮ ਕਰਦੇ ਆ ਰਹੇ ਹੋ, 15 ਸਾਲਾਂ ਦੇ ਵਿੱਚੋਂ ਜੇ 2 ਮਹੀਨੇ ਹੋਏ ਨੇ ਹਲੇ ਕੰਪਨੀ ਬਦਲੀ ਨੂੰ, ਤੁਸੀਂ ਪੁਰਾਣਾ ਜਿਹੜਾ ਕੰਮ ਕਰਦੇ ਆ ਰਹੇ ਹੋ, ਫਿਰ ਕੀ ਕਰਦੇ ਆ ਰਹੇ ਹੋ?
ਉਹ ਸਰ ਕਾਰਡ ਨਾ ਪੁਰਾਣੀ ਕੰਪਨੀ ਵੀ ਛਾਪ ਰਹੀ ਹੈ, ਨਵੀਂ ਵੀ ਛਾਪ ਰਹੀ ਹੈ। ਜਿਹੜੀਆਂ ਨਵੀਆਂ ਆਰਸੀਆਂ ਸਰ, ਉਹ ਤਾਂ ਤੁਸੀਂ ਅੱਜ ਕੱਢੀ ਲਓ ਜੀ, ਵੈਸੇ ਗੱਲ ਕਰਦੇ ਹਾਂ, ਹਫਤੇ ਚ ਆਰਸੀ ਆ ਜਾਂਦੀ ਹੈ।
ਤੁਹਾਡੀ ਇਹਨਾਂ ਨੰਬਰਾਂ ਤੇ ਗੱਲ ਹੁੰਦੀ ਅਕਸਰ?
ਨਹੀਂ, ਇਹ ਕਾਲਿੰਗ ਵਾਲੇ ਜੀ ਮੈਸੇਜ ਹੀ ਪਾਉਣਾ ਪੈਂਦਾ ਜੀ ਇਹ ਤੇ।
ਅੱਛਾ।
ਮੈਸੇਜ ਹੀ ਪਾਉਣਾ ਪੈਂਦਾ ਸਰ, ਟੈਕਸਟ ਮੈਸੇਜ ਪਾਉਣੇ ਆ, ਫਿਰ ਉਹ ਆਪਾਂ ਨੂੰ ਰਿਪਲਾਈ ਕਰਦੇ।
ਨਹੀਂ, ਫਿਰ ਤੁਹਾਨੂੰ ਪਤਾ ਵੀ ਜਦੋਂ ਹੁਣ ਇਹਨੇ ਮੁੰਡੇ ਨੇ ਇਹ ਤੋਂ ਪਹਿਲੇ ਜਦੋਂ ਤੁਸੀਂ ਪ੍ਰੋਗਰਾਮ ਦੇਖੋਗੇ, ਉਹਦੇ 'ਚ ਉਹਨਾਂ ਨੂੰ ਫੋਨ ਕੀਤਾ, ਇਹਨਾਂ ਨੇ ਕਿਹਾ ਵੀ ਅੰਗਰੇਜ਼ ਨੇ ਤੁਹਾਡਾ ਨੰਬਰ ਦਿੱਤਾ ਸੀ, ਤਾਂ ਉਹਨਾਂ ਨੇ ਇਹ ਨਹੀਂ ਪੁੱਛਿਆ ਵੀ ਕੌਣ ਅੰਗਰੇਜ਼।
ਹਨਾ? ਜੇ ਤਾਂ ਬੰਦਾ ਨਾ ਜਾਣਦਾ ਹੋਵੇ ਤਾਂ ਕਹਿ ਦਿੰਦਾ, ਯਾਰ ਕੌਣ ਅੰਗਰੇਜ਼? ਉਹ ਕਹਿੰਦਾ ਫਿਰ ਤੁਸੀਂ ਅੰਗਰੇਜ਼ ਨੂੰ ਪੁੱਛੋ ਜੀ, ਮੈਨੂੰ ਕੀ ਪੁੱਛਦਾ? ਮਤਲਬ ਕਿਤੇ ਨਾ ਕਿਤੇ ਇਹ ਮਿਲੀ ਭੁਗਤ ਹੈ। ਇਹ ਨੰਬਰ ਜਿਹੜਾ ਮੈਂ ਤੁਹਾਨੂੰ ਇਸੇ ਕਰਕੇ ਬੁਲਵਾਇਆ, ਤੂੰ ਡਿਪਾਰਟਮੈਂਟ ਨੂੰ ਪੁੱਛ, ਐਪਲੀਕੇਸ਼ਨ ਦੇਣੀ ਹੈ, ਪਤਾ ਕਰਵਾਉਣਾ ਵੀ ਕਿਹਦਾ ਨੰਬਰ ਹੈ, ਇਹ ਕਿਹੜੇ ਕਿਹੜੇ ਡਿਪਾਰਟਮੈਂਟ ਦੀ ਕਿਹੜੀ ਕਿਹੜੀ ਮਿਲੀ ਭੁਗਤ ਹੈ। ਡਿਪਾਰਟਮੈਂਟ ਇਸ ਗੱਲੋਂ ਸੁਰਖਰੂ ਹੋ ਜਾਂਦੇ ਨੇ ਵੀ ਸਾਡੇ ਕੋਲ ਤਾਂ ਯਾਰ ਕੋਈ ਰਿਟਨ ਸ਼ਿਕਾਇਤ ਹੀ ਨਹੀਂ ਆਈ, ਤਾਂ ਪੁੱਤਰ ਜੀ ਇਹ ਦੇਣੀ ਹੈ। ਠੀਕ ਹੈ। ਉਸ ਤੋਂ ਬਾਅਦ ਹੁਣ ਤੁਸੀਂ ਜਿਹੜਾ ਫੇਕ ਦਿੱਤਾ ਸੀਗਾ, ਹੁਣ ਦੱਸੋ ਗੱਲ ਕਿੱਥੇ ਖੜੀ ਹੈ?
ਹੁਣ ਗੱਲ ਸਰ, ਇਹਨਾਂ ਦੀ ਐਂਟਰੀ ਅੰਦਰ ਹੋਈ ਵੀ ਸਰ।
ਮੋਡੀਫਾਈ।
ਹਾਂਜੀ?
ਨਹੀਂ ਹੋਈ ਹਾਲੇ ਤੱਕ।
ਨਹੀਂ ਸਰ, ਮੋਡੀਫਾਈ ਦੀ ਐਂਟਰੀ ਆਹ ਦੇਖੋ ਸਰ, ਆਹ ਸਾਈਨ ਕਰਾ, ਆਹ ਦੇਖੋ, ਤੁਹਾਨੂੰ ਐਂਟਰੀ ਦਿਖਾ ਦਿੰਦਾ। ਆਹ ਪਈ ਸਰ।
ਇਹ ਜਿਹੜਾ ਤੁਸੀਂ ਐਸਟੀਮੇਟ, ਸਰ, ਇੱਕ ਮਿੰਟ, ਇੱਕ ਮਿੰਟ ਸਰ, ਮੇਰੀ ਬੇਨਤੀ ਸੁਣੋ।
ਬਾਈ,
17,000 ਸਮਥਿੰਗ ਦਾ ਜਿਹੜਾ ਤੁਸੀਂ ਇੱਥੇ ਐਸਟੀਮੇਟ ਬਣਾਇਆ ਸੀ, ਕਿੱਥੇ ਹੈ?
ਯਾਰ, ਪ੍ਰਦੂਸ਼ਣ ਤੇ ਬੀਮਾ ਹੈ ਮੇਰਾ।
ਆਹ ਸੀ ਸਰ, ਆਹ ਐਪਲੀਕੇਸ਼ਨ ਸਿਸਟਮ 'ਚ ਹਜੇ ਬੋਲ ਰਿਹਾ ਉਹ ਕਹਿੰਦੇ ਤੁਸੀਂ ਚੈਸੀ ਨੰਬਰ ਸਹੀ ਕਰਵਾ ਲਓ ਜੀ।
ਜੀ। ਨਹੀਂ, ਮੈਂ ਇਹੀ ਕਹਿਣਾ, ਜਿਹੜੀ ਤੁਸੀਂ ਕਹਿ ਰਹੇ ਵੀ ਮੈਂ 17,000 ਰੁਪਇਆ ਭਰਿਆ ਜਾਂ ਇਹ ਜੋ ਕੁਝ ਵੀ ਵਾਟਐਵਰ।
ਉਹ ਤਾਂ ਸਰ ਭਰਿਆ ਨਹੀਂ ਗਿਆ। ਮੈਂ ਕਹਿ ਰਿਹਾ ਨਾ, ਭਰਿਆ ਨਹੀਂ ਗਿਆ ਤਾਂ ਸਰ। ਉਹ ਤਾਂ ਐਂਟਰੀ ਤੋਂ ਪਾ ਕੇ ਦੇਖੋ, ਚੈਸੀ ਨੰਬਰ ਮੈਚ ਨਹੀਂ ਕਰਿਆ।
ਮੇਰੀ ਗੱਲ ਸੁਣੋ, ਚੈਸੀ ਨੰਬਰ ਕਿਹਨੇ ਕਲੀਅਰ ਕਰਨੀ ਸੀ?
ਹਾਂਜੀ?
ਉਹ ਕਿਹਨੇ ਕਰਾਣੀ ਸੀ?
ਉਹ ਇਹ ਕਹਿੰਦੇ ਜੀ, ਹੁਣ ਕਹਿੰਦੇ ਚੰਡੀਗੜ੍ਹੋਂ ਹੋਊਗਾ। ਪਹਿਲਾਂ ਇੱਥੋਂ ਹੁੰਦਾ ਸੀ ਜੀ, ਜਿਵੇਂ ਬੈਕਲੌਗ ਐਂਟਰੀ।
ਕਦੋਂ ਕਿਹਾ ਉਹਨਾਂ ਨੇ ਤੁਹਾਨੂੰ?
ਇਹਨਾਂ ਨੇ ਜਿਹੜਾ ਹੁਣ ਕਲਰਕ ਹੁਣ ਆਇਆ ਹੋਇਆ ਜੀ, ਇਹਨੇ ਮੈਨੂੰ ਮਹੀਨਾ ਹੋਇਆ, ਕਹਿੰਦੇ ਚੰਡੀਗੜ੍ਹੋਂ ਹੋਊ।
ਤੇ ਆਪਾਂ 6-7 ਮਹੀਨਿਆਂ ਦੇ ਕੀ ਕਰਦੇ ਪਏ ਆ? ਖੀਰ ਖਾਂਦੇ ਪਏ ਆ?
ਸਾਰਾ ਮੈਂ ਸਾਈਨ ਵੀ ਕਰਵਾਏ ਆ।
ਸਰ, ਇੱਥੋਂ ਯਾਰ ਸਾਈਨ ਕਰਾ ਕੇ ਬਹੁਤ ਵੱਡਾ ਅਹਿਸਾਨ ਕਰਤਾ।
ਨਹੀਂ, ਨਹੀਂ ਸਰ।
ਸਾਈਨ ਮਾਰਚ ਦੇ ਕਰਾਏ ਆ।
ਸਰ, ਮਾਰਚ ਦੇ ਕਰਾਏ।
ਮਾਰਚ ਤੋਂ ਬਾਅਦ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, 6 ਮਹੀਨੇ ਹੋ ਗਏ ਭਾਜੀ। 6 ਮਹੀਨੇ ਚ ਆਪਾਂ ਕੀ ਕੀਤਾ?
6 ਮਹੀਨੇ ਸਰ, ਮੈਂ ਇਹਦੀ ਐਂਟਰੀ ਆ ਕਰਵਾ ਕੇ ਟੈਕਸ ਅਪਡੇਟ ਕਰਾਤਾ ਜੀ ਅੰਦਰ।
ਕੀ ਬੱਚਿਆਂ ਵਾਲੀਆਂ ਗੱਲਾਂ ਕਰਦਾ ਯਾਰ? 6 ਮਹੀਨੇ ਦੇ ਵਿੱਚ ਮੈਂ ਆਹ ਕਰਵਾਤਾ, ਜਦੋਂ ਤੱਕ ਆਪਾਂ ਆਹ ਨਹੀਂ ਕਰਵਾਇਆ, ਜਦੋਂ ਨਾਲ ਦੀ ਨਾਲ ਆਪਾਂ ਨੂੰ ਪਤਾ ਵੀ ਆਹ ਹੁੰਦਾ ਹੈ। ਤੁਹਾਨੂੰ ਹੁਣ ਮਹੀਨੇ ਪਹਿਲਾਂ ਬੰਦੇ ਨੇ ਪਤਾ ਲੱਗਿਆ, ਤੁਹਾਨੂੰ ਉਦੋਂ ਨਹੀਂ ਪਤਾ ਲੱਗਿਆ?
ਸਰ, ਮੈਂ ਵੈਰੀਫਿਕੇਸ਼ਨ ਵੀ ਕਰਾਈ ਹੈ। ਉਹ ਮੇਰੇ ਕੋਲੇ ਫਾਈਲ ਅਲੱਗ ਪਈ ਜੀ, ਦਿੱਕਾ ਆਹ ਤਾਂ ਫੋਟੋ ਸਟੇਟ ਹੈ ਜੀ, ਜਿਹੜੀ ਚੀਜ਼ ਮੈਂ ਕਰਵਾਈ ਹੈ।
ਮੇਰੀ ਬੇਨਤੀ ਸੁਣੋ, ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਆਹ ਆਪਾਂ ਇਹਦਾ ਨੰਬਰ ਦਾ ਕਰਨਾ ਹੈ, ਕਦੋਂ ਪਤਾ ਲੱਗਿਆ ਸੀ ਤੁਹਾਨੂੰ?
ਹਾਂਜੀ, ਹਾਂਜੀ। ਹਾਂਜੀ?
ਕਦੋਂ ਪਤਾ ਲੱਗਿਆ ਸੀ?
ਕਾਹਦੇ ਬਾਰੇ ਸਰ?
ਵੀ ਆਹ ਜਿਹੜਾ ਦੁਬਾਰਾ ਚੜਵਾਉਣਾ chassis number.
Chassis number sir, ਜਦੋਂ ਮੈਂ ਰਜਿਸਟਰ ਚੈੱਕ ਕਰਿਆ ਜੀ।
ਕਦੋਂ ਦੀ ਗੱਲ ਹੈ?
ਆਪਣੇ ਪਿਛਲੇ ਹਫਤੇ ਵੀਰਵਾਰ ਸ਼ੁੱਕਰਵਾਰ ਮੈਂ ਰਜਿਸਟਰ ਚੈੱਕ ਕਰਿਆ ਜੀ ਇਹਨਾਂ ਦਾ, ਮੰਨ ਕੇ ਚੱਲੋ।
ਕਿੰਨਾ ਦਾ?
ਦਫ਼ਤਰ ਦਾ ਜੀ।
ਅੱਛਾ, ਵੀ ਤੁਹਾਨੂੰ, ਤੁਸੀਂ ਇਹ ਵੇਖੋ, ਇੱਥੇ ਫੇਰ ਮਿਲੀ ਭੁਗਤ। ਇੱਕ ਪ੍ਰਾਈਵੇਟ ਬੰਦਾ ਜਾ ਕੇ ਸਰਕਾਰੀ ਡਾਕੂਮੈਂਟ, ਓ ਯਾਰ ਛੱਡ ਦੇ ਗੱਲਾਂ ਮੇਰੇ ਵੀਰ, ਗੱਲਾਂ ਹੀ ਫੜਨੀਆਂ ਆਉਂਦੀਆਂ, ਮੈਂ ਹੋਰ ਕਰਨਾ ਕੀ ਹੁੰਦਾ। ਇੱਕ ਜਿਹੜਾ ਪ੍ਰਾਈਵੇਟ ਬੰਦਾ ਸਰਕਾਰੀ ਦਫ਼ਤਰ ਦੇ ਵਿੱਚ ਜਾ ਕੇ ਉੱਥੇ ਸਰਕਾਰੀ ਡਾਕੂਮੈਂਟ ਚੈੱਕ ਕਰ ਰਿਹਾ, ਇਹ ਮਿਲੀ ਭੁਗਤ ਹੈ ਸਾਰੀ। ਮੈਂ ਤੇਰੇ ਢਿੱਡ ਤੇ ਲੱਤ ਨਹੀਂ ਸੀ ਮਾਰਨੀ, ਪਰ ਜਦੋਂ ਮੈਂ ਤੇਰਾ ਇਹ ਦੇਖਿਆ ਨਾ ਮੈਸੇਜ ਫੇਕ, ਫਿਰ ਮੈਨੂੰ ਲੱਗਾ ਵੀ ਇਕੱਲਾ ਤੂੰ ਨਹੀਂ, ਬਹੁਤ ਜਣੇ ਇੱਥੇ ਕਰਦੇ ਹੋਣਗੇ। ਜਿੰਨੇ ਇਸ ਪ੍ਰੋਗਰਾਮ ਨੂੰ ਕਾਈਂਡਲੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਨ੍ਹਾਂ ਜਿਨ੍ਹਾਂ ਲੋਕਾਂ ਨਾਲ ਇਸ ਦਫ਼ਤਰ ਨਾਲ ਰਿਲੇਟਡ ਜੋ ਜੋ ਪ੍ਰੋਬਲਮਸ ਆ ਰਹੀਆਂ, ਉਹ ਕਾਈਂਡਲੀ WhatsApp ਕਰਿਓ ਇੱਥੇ, ਸੌਰੀ, ਕਮੈਂਟ ਕਰਿਓ, ਆਪਾਂ ਫਿਰ ਇੱਥੇ ਹਾਜ਼ਰ ਹੋਇਆ ਕਰਾਂਗੇ। ਇਹਦੀ ਗੱਲ ਮੈਨੂੰ ਪਤਾ ਬਹੁਤ ਲੰਬੀ ਜਾਣੀ। ਹੁਣ ਬਾਈ ਹੋਣਾਂ ਤੇ ਆ ਜਾਈਏ। ਬਾਈ ਜੀ, ਕੀ ਨਾਮ ਤੁਹਾਡਾ?
ਬਾਈ ਜੀ, ਮੇਰਾ ਨਾਮ ਤਵਿੰਦਰਵੀਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਬ੍ਰਦਰ?
ਰਾਮਪੁਰਾ ਜੀ, ਰਾਮਪੁਰਾ ਫੂਲ, ਹਾਂਜੀ।
ਅੰਗਰੇਜ਼ ਜਾਣਾ ਨਹੀਂ ਕਿਤੇ। ਅੱਛਾ, ਤੁਹਾਡੇ ਨਾਲ ਕੀ ਪ੍ਰੋਬਲਮ ਹੈ?
ਮੇਰੇ ਨਾਲ ਵੀ ਬਾਈ ਜੀ ਸੇਮ ਹੀ ਪ੍ਰੋਬਲਮ ਹੈ। ਇਹ ਬਾਈ ਜੀ ਦੀ ਪ੍ਰੋਬਲਮ ਕੁਛ ਥੋੜੀ ਜਿਹੀ ਜ਼ਿਆਦਾ ਉਹ ਹੈ ਵੀ ਸਾਰਾ ਕੁਝ ਹੈ। ਮੇਰੇ ਵੀ ਗੱਡੀ ਤੇ XUV ਗੱਡੀ ਹੈ ਮੇਰੀ 2012 ਮਾਡਲ।
ਠੀਕ ਹੈ।
ਮੈਂ ਗੱਡੀ ਜਮਾਂ ਨਵੀਂ ਕਢਾਈ ਸੀ ਏਜੰਸੀ ਚੋਂ।
ਜੀ।
ਉਹ ਏਜੰਸੀ ਦੇ ਵਿੱਚੋਂ ਗੱਡੀ ਕਢਾਈ ਹੈ ਜੀ, ਉਹਦੇ ਤੇ ਗੱਡੀ ਤੇ ਮੇਰੀ ਤੇ ਨੰਬਰ ਪਹਿਲਾਂ ਲੱਗਿਆ ਹੋਇਆ ਸੀ 0025। ਜਦੋਂ ਮੈਂ ਲੈਤੀ ਹੈ ਜੀ, ਮੈਂ ਆਪਦਾ ਨੰਬਰ ਚੇਂਜ ਕਰਾਇਆ, ਨਵਾਂ ਲਵਾਇਆ ਸੀ 0025। ਉਸ ਤੋਂ ਬਾਅਦ ਜੀ, ਉਹ ਨੰਬਰ ਤੋਂ ਬਾਅਦ ਜਦੋਂ ਹੁਣ ਮੈਂ ਗੱਡੀ ਸੇਲ ਕਰਤੀ ਜੀ, ਜਦੋਂ ਮੈਂ ਗੱਡੀ ਸੇਲ ਕਰਤੀ ਜੀ, ਉਹ ਗੱਡੀ ਤੇ ਮੈਂ ਗੱਡੀ ਦੇ ਸੇਲ ਕਰਕੇ ਮੇਰੇ ਕੋਲ ਮੋਟਰਸਾਈਕਲ ਤੇ ਨੰਬਰ ਲੱਗਿਆ ਹੋਇਆ ਸੀ PB03 AX 8444।
ਠੀਕ ਹੈ।
ਮੈਂ ਇਹ ਐਕਸਚੇਂਜ ਕਰਾਤਾ ਜੀ ਜਦੋਂ ਮੈਂ ਗੱਡੀ ਸੇਲ ਕਰਤੀ। ਉਹਨਾਂ ਨੂੰ ਮੈਂ ਇਹ ਲਵਾ ਕੇ ਦਿੱਤਾ, ਮੈਂ ਨੰਬਰ ਉਹ ਲੈ ਲਿਆ। ਹੁਣ ਜੀ ਜਦੋਂ ਉਹ ਬੰਦੇ ਨੇ ਗੱਡੀ ਆਪਦੇ ਨਾਂ ਕਰਾਉਣ ਲੱਗੇ, ਉਹਨੇ ਸੇਲ ਕਰੀ ਤੇ ਉਹਨਾਂ ਨੇ ਗੱਡੀ ਨਾਂ ਨਹੀਂ ਹੋਈ। ਉਹ ਕਹਿੰਦੇ ਜੀ ਗੱਡੀ ਤੇ, ਇੱਕ ਗੱਡੀ ਦੇ ਦੋ ਨੰਬਰ ਚੱਲ ਰਹੇ ਆ।
ਕਿਵੇਂ, ਕਿਹੜੇ ਕਿਹੜੇ ਨੰਬਰ?
ਇੱਕ ਤਾਂ ਚੱਲ ਰਿਹਾ ਜੀ ਆਹੀ ਜਿਹੜਾ ਮੇਰਾ ਹਾਂਜੀ।
ਤੁਹਾਡੇ ਵਾਲੀ ਗੱਡੀ ਤੇ? ਪਹਿਲਾਂ?
ਹਾਂਜੀ, ਆਪਾਂ ਨੂੰ ਲੋੜ ਨਹੀਂ ਪਈ ਜੀ, ਕਿਉਂਕਿ ਜੇ ਮੇਰੀ ਗੱਡੀ ਤੇ ਲੋਨ ਹੋਇਆ ਹੋਇਆ ਸੀ, ਮੈਂ ਨਵੀਂ ਕਢਾਈ, ਲੋਨ ਵੀ ਕਰਾਇਆ ਸੀ ਬੈਂਕ ਤੋਂ, ਉਹ ਵੀ ਮੈਂ
ਇੱਕ ਮਿੰਟ, ਇੱਕ ਤਾਂ ਨਾ, ਹਾਂਜੀ ਹਾਂਜੀ, ਬੋਲੋ ਵੀਰੇ, ਮੈਂ ਲਾਈਵ ਆ, ਆਪਾਂ ਪਹਿਲਾਂ ਦੇਖ ਲਿਆ ਕਰੋ ਯਾਰ ਬਾਰ-ਬਾਰ। ਹਾਂਜੀ।
ਉਹ ਗੱਡੀ ਆਪਣੀ ਤੇ ਲੋਨ ਹੋਇਆ ਹੋਇਆ ਸੀ ਜੀ, ਨਵੀਂ ਕਢਾਈ ਸੀ ਜਮਾ। ਜਦੋਂ ਉਹਦਾ ਲੋਨ ਵੀ ਕਲੀਅਰ ਕਰਾਇਆ ਜੀ 7 ਸਾਲਾਂ ਬਾਅਦ, ਉਦੋਂ ਵੀ ਕੁਝ ਨਹੀਂ ਆਇਆ, ਕਿਉਂਕਿ ਆਪਾਂ ਨੂੰ ਲੋੜ ਨਹੀਂ ਪੈਂਦੀ। ਆਪਾਂ ਨੂੰ ਇਹ ਹੈ ਵੀ ਆਪਾਂ ਗੱਡੀ ਜਮਾ ਨਵੀਂ ਲੈਤੀ ਹੈ, ਏਜੰਸੀ ਚੋਂ ਕਢਾਈ ਹੈ, ਜਿਹੜਾ ਆਪਾਂ ਚੱਲਦੀ ਲੈਂਦੇ ਤਾਂ ਆਪਾਂ ਸਾਰਾ ਕੁਝ ਚੈੱਕ ਕਰਦੇ ਹਾਂ। ਹੁਣ ਉਹ ਗੱਡੀ ਤੇ ਨੰਬਰ 8444 ਲੱਗ ਗਿਆ। ਜਦੋਂ ਮੈਂ ਉਹ ਬੰਦੇ ਆਪਦੇ ਨਾਂ ਕਰਾਉਣ ਲੱਗੇ ਜਾ ਕੇ 8444, ਉਹਦੇ ਇੱਕ ਤਾਂ ਡਾਕੂਮੈਂਟ ਦੇ ਵਿੱਚ, ਕਾਪੀ ਦੇ ਵਿੱਚ ਜਿਹੜਾ ਚਾਸੀ ਨੰਬਰ ਹੈ, ਉਹ ਇੱਕ ਅੱਖਰ ਮਿਸਟੇਕ ਹੈ, ਘੱਟ ਹੈ, ਉਹ ਨਹੀਂ ਪ੍ਰੋਪਰ ਪੂਰਾ ਪਾਇਆ ਹੋਇਆ। ਨੰਬਰ 2 ਤੇ ਜੀ ਜਦੋਂ ਨਾਮ ਚੱਕਿਆ, ਉਹਨੇ ਨਾਂ ਤੇ ਚੱਕ ਲਏ ਦੋ ਨੰਬਰ, ਇੱਕ ਤਾਂ 8444 ਚੱਕ ਲਿਆ ਜੀ, ਇੱਕ ਚੱਕ ਲਿਆ PB03 AC 7371 ਜੀ।
ਕੋਈ ਐਵੇਂ ਹੀ?
ਹਾਂ ਜੀ, ਉਹ ਗੱਡੀ ਦਾ ਮੈਨੂੰ ਹਾਂਜੀ, ਬਸ ਉਹ ਹਾਂਜੀ।
ਰੈਂਡਮਲੀ ਕੋਈ ਵੀ ਚੱਕ ਲਿਆ, ਲਾ ਲਿਆ ਹੈਂ? Already ਹੋਣਾ। ਇਹ ਤੁਸੀਂ ਕਦੋਂ ਤੋਂ ਹੁਣ ਠੀਕ ਕਰਵਾਉਣ ਲੱਗੇ ਹੋਏ ਹੋ ਇਹਨੂੰ?
ਬਾਈ ਜੀ, ਮੈਨੂੰ ਹੋ ਗਿਆ ਜੀ, ਮੈਂ 2 ਹਫ਼ਤੇ ਵਾਂਗੂ ਹੋ ਗਿਆ ਜੀ ਤੁਰੇ ਫਿਰਦੇ ਨੂੰ। ਪਹਿਲਾਂ ਉਹਨਾਂ ਨੇ ਕਰਾਇਆ ਜੀ, ਜਿਨ੍ਹਾਂ ਨੂੰ ਮੈਂ ਗੱਡੀ ਵੇਚੀ ਸੀ, ਵੀ ਚਲੋ ਅਸੀਂ ਆਪ ਹੀ ਕਰਾ ਲੈਂਦੇ ਆ। ਸਾਰੇ ਉਹਨਾਂ ਦੇ ਆ ਦੇਖੋ ਡਾਕੂਮੈਂਟ ਵਗੈਰਾ ਵੀ ਸਾਈਨ ਕਰਵਾਏ ਹੋਏ ਆ ਵਿਚਾਰਿਆਂ ਦੇ।
ਠੀਕ ਹੈ।
ਤੇ ਉਸ ਤੋਂ ਬਾਅਦ ਉਹ ਮੈਨੂੰ ਕਹਿੰਦੇ ਬਈ ਆਪਦੀ ਜਾਂ ਤਾਂ ਗੱਡੀ ਵਾਪਸ ਲੈ ਜਾ, ਜਾਂ ਸਾਨੂੰ ਆਹ ਕਰਾ ਕੇ ਦੇ, ਇਹਨਾਂ ਵੀ ਵੱਡਾ ਕੰਮ ਹੈ। ਠੀਕ ਹੈ, ਇੱਥੇ ਆਇਆ ਨੂੰ ਸਮਝ ਉਹਨਾਂ ਦੇ ਬੰਦੇ ਨੇ ਇਹ ਗਾਲੀ ਪੈ ਗਏ, ਕਹਿੰਦੇ ਉਹ ਮੈਂ ਵੀ ਚਲੋ ਹੁਣ ਮੈਂ ਆਇਆ ਜੀ, ਮੈਨੂੰ ਇੱਕ ਮਨਜਿੰਦਰ ਹੈ ਮੁੰਡਾ ਇੱਥੇ, ਉਹਦਾ ਨੰਬਰ ਦੇ ਰੱਖਿਆ ਜੀ। ਉਹ ਜਦੋਂ ਫੋਨ ਲਾਉਣਾ ਜੀ, ਉਹ ਪਹਿਲੀ ਗੱਲ ਫੋਨ ਹੀ ਨਹੀਂ ਚੱਕਦਾ ਜੀ, ਤੇ ਜੇ ਚੱਕਦਾ ਜੀ ਮੈਂ ਕੋਰਟ 'ਚ ਆ, ਰੋਜ਼ ਕੋਰਟ 'ਚ। ਅੱਜ ਵੀ ਹੁਣ ਮੈਂ ਆਇਆ, ਕਹਿੰਦੇ ਜੀ ਕੋਰਟ 'ਚ ਹੈ ਜੀ।
ਇਹ ਬੜੀ ਵੱਡੀ ਪ੍ਰੋਬਲਮ ਹੈ। ਜਦੋਂ ਚਲੋ ਮਨਜਿੰਦਰ ਜੀ ਗਏ ਹੋਣਗੇ, ਕੋਰਟ ਦੇ ਵਿੱਚ ਗਏ ਹੋਣਗੇ, ਯਾਰ ਜਿਹੜਾ ਬੰਦਾ ਤੁਸੀਂ ਕੋਰਟ 'ਚ ਭੇਜਣਾ ਫਿਰ ਅੱਡ ਰੱਖ ਲਓ। ਜਿਹੜੇ ਬੰਦੇ ਨੇ ਇੱਥੇ ਕੰਮ ਕਰਨਾ ਉਹਨੂੰ ਰੱਖਣ ਦਿਓ ਇੱਥੇ। ਹੁਣ ਜਿਹੜਾ ਬੰਦਾ ਕੋਰਟ 'ਚ ਗਿਆ, ਇੱਥੇ ਲੋਕਾਂ ਨੂੰ ਦੱਸ ਦਿਓ ਵੀ ਭਾਈ ਸਾਹਿਬ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਸਾਡਾ ਬੰਦਾ ਕੋਰਟ 'ਚ ਜਾਊਗਾ, ਤੁਸੀਂ ਉਦੋਂ ਆਇਓ। ਕਿਉਂ ਲੋਕਾਂ ਨੂੰ ਹਰਾਸ ਕਰਦੇ ਹੋ?
ਫਿਰ ਇਹ ਹੈ ਜੀ, ਕੱਲ੍ਹ ਨੂੰ ਗੱਡੀ ਫੜੀ ਜਾਵੇ ਸਰ, ਮੈਂ ਕੀ ਕਰੂੰਗਾ ਜੀ? ਦੇਖੋ, ਆਪਾਂ ਨੂੰ ਪਤਾ ਨਹੀਂ, 12 ਸਾਲ ਹੋ ਗਏ, 13 ਸਾਲ ਹੋ ਗਏ ਗੱਡੀ ਚੱਲ ਰਹੀ ਨੂੰ, ਇਹ ਨੰਬਰ ਫੇਕ ਹੀ ਚੱਲ ਰਿਹਾ, ਆਪਾਂ ਨੂੰ ਕੋਈ ਪਤਾ ਨਹੀਂ ਵੀ ਕੀ ਹੋਇਆ ਵਾ ਕੀ ਨਹੀਂ। ਕੱਲ੍ਹ ਨੂੰ ਕੋਈ ਕਾਰ ਐਮ ਇਸ ਨੰਬਰ ਤੇ ਕੋਈ ਹੋਰ ਕਰਦੇ ਤੇ ਕੱਲ੍ਹ ਨੂੰ ਆਪਾਂ ਨੂੰ ਆ ਕੇ ਨਾ ਪੁਲਿਸ ਦੇ ਮੁੜ ਕੇ ਕੋਈ ਕਿਸੇ ਦੀ ਸੁਣਦਾ ਨਹੀਂ।
ਕੋਈ ਨਹੀਂ ਸੁਣਦਾ। ਪੁਲਿਸ ਨੇ ਤਾਂ ਕਹਿਣਾ ਲੈ ਦੱਸ, ਤੁਸੀਂ ਤਾਂ 420 ਕਰਦੇ ਫਿਰਦੇ ਹੋ ਜੀ, ਦੋ ਦੋ ਨੰਬਰ ਲਵਾਈ ਫਿਰਦੇ ਹੋ, ਕੀ ਧੰਦੇ ਕਰਦੇ ਹੋ?
ਹਾਂ। ਸਾਰਾ ਕੰਮ ਹੈ, ਦੋ ਨੰਬਰ ਚੱਲ ਰਹੇ। ਦੱਸੋ, ਇੱਕੋ ਹੀ ਗੱਡੀ, ਇੱਕੋ ਹੀ ਚਾਸੀ, ਇੰਜਨ ਨੰਬਰ ਸਿਰਫ ਜਿਹੜਾ ਮੇਰੇ ਕੋਲ ਹੈ ਉਹਦੇ 'ਚ ਸਮਾਂ ਦੀ ਜਿਹੜਾ ਹੋਰ ਹੈ, ਜਿਹੜਾ ਮੇਰਾ ਨੰਬਰ ਲੱਗਿਆ ਹੋਇਆ ਜੀ, ਉਹ 2 ਮਹੀਨੇ ਪਹਿਲਾਂ ਲੱਗਿਆ ਹੋਇਆ, ਉਹ ਲੱਗਿਆ ਹੋਇਆ ਜੀ ਆਪਣਾ 13 ਨੂੰ 9 ਤੇ 4 13 ਆ ਪਿਆ ਜੀ। ਉਹ ਨੰਬਰ ਆਪਣਾ 9/4/2013 ਨੂੰ ਲੱਗਿਆ ਹੋਇਆ ਜੀ। ਠੀਕ ਹੈ ਜੀ। ਜਿਹੜਾ ਸਮਾਂ ਦੀ ਬਾਅਦ ਦੇ ਵਿੱਚ ਲਾਇਆ ਗਲਤ ਨੰਬਰ, ਜਿਹੜਾ ਮੇਰੇ ਨਾਂ 'ਚ ਪਤਾ ਹੀ ਨਹੀਂ ਮੈਨੂੰ, ਯਾਦ ਚੇਤੇ ਵੀ ਨਹੀਂ, ਉਹ ਲੱਗਿਆ ਹੋਇਆ ਜੀ 5 ਜੂਨ ਨੂੰ, 2 ਮਹੀਨੇ ਬਾਅਦ ਲਾਇਆ ਹੋਇਆ। ਦੇਖੋ।
ਮਤਲਬ ਉਹੀ ਹੈ ਨਾ ਵੀ ਐਕਚੁਅਲ ਦੇ ਵਿੱਚ ਅੰਨ੍ਹੀ ਨੂੰ ਬੋਲਾ ਘੜੀਸ ਰਿਹਾ, ਕੋਈ ਪਤਾ ਹੀ ਨਹੀਂ ਲੱਗਦਾ ਵੀ ਹੋ ਕੀ ਰਿਹਾ, ਕਿਹੜੇ ਬੰਦੇ ਇੱਥੇ ਰੱਖੇ ਨੇ ਜਿਹੜੇ ਕੰਮ ਕਰਦੇ ਨੇ। ਸਮਝ ਕੋਈ, ਮੈਂ ਤਾਂ ਇਹੀ ਹੈਰਾਨ ਆ ਨਾ ਵੀ ਕੋਈ ਕੰਮ ਧਿਆਨ ਹੀ ਨਹੀਂ ਕਿਸੇ ਦਾ ਵੀ, ਕਿਸੇ ਦਾ ਵੀ ਧਿਆਨ ਨਹੀਂ, ਕੀ ਕੀ ਹੋ ਰਿਹਾ, ਕੀ ਲੋਕਾਂ ਨੂੰ ਪਤਾ ਨਹੀਂ ਲੱਗਦਾ ਜਾਂ ਇਹਨਾਂ ਅਫਸਰਾਂ ਨੂੰ ਪਤਾ ਨਹੀਂ ਲੱਗਦਾ?
ਕੋਈ ਮਿਸਟੇਕ
ਕਿਸੇ, ਮੈਂ ਇਹੀ ਕਹਿੰਦਾ ਨਾ ਵੀ ਜੇ ਇਹਨਾਂ ਵੱਲੋਂ ਕੋਈ ਛੋਟਾ ਮੋਟਾ ਕੋਈ 19 21 ਹੋ ਜਾਏ ਤਾਂ ਬੰਦਾ ਕਹਿੰਦਾ ਨਹੀਂ ਨਹੀਂ ਜੀ, ਤੁਹਾਡਾ ਫਾਰਮ ਸਹੀ ਨਹੀਂ ਸੀ, ਦੁਬਾਰਾ ਲੈ ਕੇ ਆਓ, ਦੁਬਾਰਾ ਸਹੀ ਕਰਾ ਕੇ ਲੈ ਕੇ ਆਓ। ਤੇ ਜਿਹੜੀਆਂ ਤੁਹਾਡੀਆਂ ਗਲਤੀਆਂ ਦੇ ਲਈ ਇਹ ਲੋਕ ਧੱਕੇ ਖਾਂਦੇ ਨੇ, ਉਹ ਕੌਣ ਕੰਪਨਸੇਟ ਕਰੇਗਾ ਉਹਨੂੰ?
ਅੰਕਲ, ਮੈਂ ਤਿੰਨ ਵਾਰ ਤਾਂ ਬਾਹਰੋਂ ਭਰਾ ਲਿਆ ਜੀ ਇਹ। ਇਹ ਤਿੰਨ ਵਾਰ ਕਿਤੇ ਮੈਨੂੰ ਕਹਦਿਆ ਕਰਨ ਆਏ ਨਹੀਂ ਕਰਿਆ, ਇਹਦੇ ਚ ਆਏ ਨਹੀਂ ਕਰਿਆ। ਮੈਂ ਉੱਥੇ ਜਾਇਆ ਕਰਾਂ, 200 ਦਿਆ ਕਰਾਂ, ਉਹ ਮੈਨੂੰ ਇੰਨਾ ਕਾ ਭਰ ਕੇ ਦੇ ਦਿਆ ਕਰੇ, ਇਹ ਵੱਡੇ ਸਪੈਲਿੰਗ ਲਿਖ ਕੇ ਲਿਆ, ਇਹਦੇ ਚ ਛੋਟੇ ਲਿਖ ਕੇ ਲਿਆ, ਇਹਦੇ ਚ ਐਂ ਕਰਕੇ ਲਿਆ। ਤਿੰਨ ਵਾਰ ਫੇਰ ਮੈਂ ਅੱਕ ਕੇ ਹੀ ਇਹਦੇ ਕੋਲੇ, ਮੈਂ ਕਿਹਾ ਭਰਾਵਾ ਜੇ ਮਰਜ਼ੀ ਕਰ ਲਈ, ਮੇਰੀ ਗੱਡੀ ਰੋਡ ਤੇ ਚੜ੍ਹਦੀ ਕਰ ਦੋ, ਜੇ ਮਰਜ਼ੀ ਕਰ ਲਿਓ। ਮੈਂ ਹੱਥ ਬੰਨ੍ਹ ਕੇ ਇਹਦੇ ਮੂਹਰੇ ਇੱਥੇ ਇਹਨੂੰ ਸਾਰਾ ਕੁਝ ਕਰਕੇ ਗਿਆ।
ਸੋ ਇਹ ਹਾਲਾਤ ਤੁਸੀਂ ਵੇਖ ਲਓ ਆਰਟੀਓ ਆਫਿਸ ਦੇ ਵਿੱਚ ਪ੍ਰਾਈਵੇਟ ਬੰਦੇ ਕੀ ਕਰ ਰਹੇ ਨੇ, ਅੰਦਰੋਂ ਡਿਪਾਰਟਮੈਂਟ ਵੱਲੋਂ ਕੀ ਕੀ ਕੁਝ ਹੋ ਰਿਹਾ, ਕੋਈ ਧਿਆਨ ਨਹੀਂ। ਜਿਹੜਾ ਬੰਦੇ ਉੱਥੇ ਕੰਮ ਕਰਨ ਵਾਲੇ ਨੇ ਉਹ ਬਸ ਉਹੀ ਗੱਲ ਹੈ ਨਾ, ਸਾਰੇ ਜਣੇ ਸਮਝਦੇ ਹੋ, ਜਿਸ ਦਿਨ ਸਮਝਣ ਵਾਲੀ ਗੱਲ ਮੈਨੂੰ ਦੱਸਿਓ, ਆਪਾਂ ਸਮਝਾਵਾਂਗੇ ਵੀ ਆਹ ਜੋ ਇੱਥੇ ਸਮਝਣ ਵਾਲੀ ਗੱਲ ਹੈ ਉਹ ਆਹ ਚੱਲ ਰਹੀ ਹੈ। ਸੋ ਮਸਲੇ ਕਈ ਨੇ, ਕਿਸੇ ਹੋਰ ਦਾ ਵੀ ਕੋਈ ਹੈਗਾ ਮਸਲਾ?
ਮੇਰਾ ਮੇਰਾ ਇੱਕ ਕਾਪੀ ਆਪਾਂ ਆਨਲਾਈਨ ਕਰਵਾਉਣੀ ਸੀਗੀ ਜੀ ਗੱਡੀ ਦੀ, 2008 ਮਾਡਲ ਗੱਡੀ ਹੈ ਜੀ, ਉਹਦੀ ਪਾਸਿੰਗ ਕਰਵਾਉਣੀ ਸੀ।
ਤੁਹਾਡਾ ਕੀ ਮਸਲਾ?
ਅਸੀਂ ਬਾਹਰ ਰਹਿੰਦੇ ਹਾਂ ਜੀ। ਉਹ ਪਹਿਲਾਂ ਜਦੋਂ ਕਾਪੀਆਂ ਆਨਲਾਈਨ ਹੋਈਆਂ ਸੀਗੀਆਂ ਉਦੋਂ ਅਸੀਂ ਬਾਹਰ ਸੀਗੇ ਜੀ, ਗੱਡੀ ਘਰੇ ਸੀਗੀ ਨਾ। ਹੁਣ ਆ ਕੇ ਹੁਣ ਕਾਪੀਆਂ ਆਨਲਾਈਨ ਹੋਣ ਲੱਗੀਆਂ ਸੀਗੀਆਂ ਜੀ। ਮੈਂ ਉੱਥੇ ਮਨਿੰਦਰ ਨੂੰ, ਜਿਹੜਾ ਸਾਰੇ ਇੱਥੇ ਜੀ ਮੁੰਡਾ ਨਾ, ਉਹਨਾਂ ਨੂੰ ਦੇ ਕੇ ਗਿਆ ਜੀ। ਉਦੋਂ ਵੀ ਉਹ ਆਪਦੀ ਸੀਟ ਮੈਨੂੰ 2 ਵੀਕ ਹੋ ਗਏ ਜੀ।
ਤੁਸੀਂ ਕਦੋਂ ਦੇ ਕੇ ਗਏ ਹੋ?
ਲਾਸਟ ਤੋਂ ਲਾਸਟ ਮੰਡੇ ਦੇ ਕੇ ਗਿਆ ਜੀ ਮੈਂ। ਉਦੋਂ ਪਹਿਲਾਂ ਉਹਨਾਂ ਨੇ ਮੈਨੂੰ ਕਿਹਾ ਐਂ ਕਰਨਾ ਪਊ, ਲਹਿਰੇ ਬੇਗੇ ਜਾਣਾ ਪਊ, ਇਦਾਂ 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 ਨਾ।
ਲਹਿਰੇ ਬੇਗੇ ਕਿਉਂ ਜਾਣਾ?
ਪਤਾ ਨਹੀਂ ਕੀ ਕਰਨਾ ਉੱਥੇ, ਗੱਡੀ ਲੈ ਕੇ ਆਓ, ਐਂ ਕਰੋ। ਮੈਂ ਕਿਹਾ ਵੀ ਮੇਰੀ ਗੱਡੀ ਖੰਨਾ ਨੰਬਰ ਹੈ।
ਕੀ ਹੈ?
ਪਤਾ ਨਹੀਂ ਕੀ ਕਰਨਾ ਸੀਗਾ ਜੀ ਉੱਥੇ।
ਗੱਡੀ ਦਾ ਤੁਸੀਂ ਕੀ ਕਰਨਾ ਕਿਸੇ?
ਗੱਡੀ ਦੀ ਕਾਪੀ ਆਨਲਾਈਨ ਕਰਵਾ ਕੇ ਜੀ ਪਾਸਿੰਗ ਕਰਵਾਉਣੀ ਹੈ।
ਪਾਸਿੰਗ ਵਾਸਤੇ ਜਾਣਾ ਪੈਂਦਾ ਜੀ ਉੱਥੇ।
ਉੱਥੇ ਨਾ ਫੋਟੋ ਹੁੰਦੀ ਹੈ।
ਹਾਂਜੀ।
ਜਿਹੜੀ ਇਹਨੇ ਮੈਥੋਂ ਉਹੀ ਫੋਟੋਆਂ ਮੰਗਵਾ ਲੀਆਂ।
ਹਾਂਜੀ।
ਇਹ ਤਾਂ ਆਨਲਾਈਨ ਫੋਟੋ ਉੱਥੇ। ਇਹਨੇ ਮੈਨੂੰ ਘਰੇ ਬੈਠੇ ਮੈਨੂੰ ਕਹਿੰਦਾ ਤੂੰ ਤੇਲ ਮਚਾਏਂਗਾ। ਮੈਂ ਕਿਹਾ ਜਦੋਂ ਮੈਂ ਤੈਨੂੰ ਇੰਨੇ ਪੈਸੇ ਦੇ ਤੇ, ਤੇ ਮੇਰਾ 1000 ਦਾ ਤੇਲ ਲੱਗ ਜੂ।
ਉਹ ਹੋ ਜਾਂਦਾ, ਉਹ ਹੋ ਜਾਂਦਾ ਹੁੰਦਾ।
ਹਾਂਜੀ।
ਸਭ ਨੂੰ ਪਤਾ।
ਹੁਣ 2 ਵੀਕ ਹੋ ਗਏ ਜੀ।
ਹਾਂਜੀ।
2 ਵੀਕ ਹੋ ਗਏ ਹੁਣ, ਨਾ ਤਾਂ ਮਨਿੰਦਰ ਸਾਡਾ ਫੋਨ ਚੱਕਦਾ ਜੀ। ਉਹਨੇ ਆਪਦਾ ਨੰਬਰ ਦਿੱਤਾ, ਕਹਿੰਦਾ ਫੋਨ ਕਰਕੇ ਪੁੱਛ ਲਿਓ। ਸੇਲਵਰਾ ਪਿੰਡ ਆ ਜੀ ਮੇਰਾ, ਭਾਈ ਰੂਪੇ ਕੋਲੇ। ਇੰਨੀ ਦੂਰੋਂ ਰੋਜ਼ ਅਪ ਡਾਊਨ ਕਰਦਾ ਜੀ ਮੈਂ ਇੱਥੇ ਆਹੀ ਕੰਮ ਵਾਸਤੇ। ਹੁਣ ਇੰਨੀ ਗਰਮੀ ਹੈ ਜੀ ਪਹਿਲਾਂ ਤਾਂ ਹਨਾ, ਤੇ ਇੰਨਾ ਖਰਚਾ ਕਰ ਲਿਆ। ਮੈਂ ਤਾਂ ਬਾਹਰੋਂ ਆਇਆ ਹੋਇਆ ਜੀ, ਵਾਪਸ ਵੀ ਜਾਣਾ, ਗੱਡੀ ਮੈਂ ਸੇਲ ਕਰਨੀ ਸੀਗੀ ਪਾਸਿੰਗ ਕਰਵਾ ਕੇ, ਤਾਂ ਆਹ ਖੜੇ ਆ ਜੀ ਬਸ ਅਸੀਂ।
ਇਹੀ ਰੌਲਾ ਜੀ। ਮੈਨੂੰ ਵੀ 2 ਹਫ਼ਤੇ ਹੋ ਗਏ ਆਉਂਦੇ ਨੂੰ। ਮੇਰਾ 23 ਦਾ ਮਸਲਾ ਹੈਗਾ, 1.25 ਲੱਖ ਮੇਰੀ ਫੀਸ ਭਰੀ ਹੋਈ ਹੈਗੀ।
ਇਹਨਾਂ ਦੀ ਵਜ੍ਹਾ ਨਾਲ ਮੇਰਾ ਗੱਡੀ ਤੋਂ ਪਰਮਿਟ ਨਹੀਂ ਲਿਆ, ਪਰਮਿਟ ਬੋਲੀ ਜਾਂਦਾ ਗਾ। ਉਹ ਵੀ ਹੁਣ ਮੈਨੂੰ ਹੁਣ ਪਤਾ ਲੱਗਿਆ ਵੀ ਜਿਹੜਾ ਆਪਣੇ ਫਾਸਟੈਗ ਬਣਦੇ 3000 ਸਾਲ ਵਾਲੇ, ਉਹ ਜਦੋਂ ਬਣਾਉਣ ਲੱਗਾ ਮੇਰਾ ਬਣ ਨਹੀਂ ਰਿਹਾ ਸੀਗਾ। ਮੈਂ ਜਦੋਂ ਉਹਦੀ ਵਜ੍ਹਾ ਪਤਾ ਕੀਤਾ ਤੇ ਕਹਿੰਦੇ ਵੀ ਤੇਰਾ ਉਹ ਪਰਮਿਟ ਬੋਲ ਰਿਹਾ ਗੱਡੀ ਤੇ, ਪਰਮਿਟ ਵਾਲੀ ਗੱਡੀ ਤੇ ਇਹ ਨਹੀਂ ਲੱਗ ਰਹੀ, ਇਸ਼ੂ ਨਹੀਂ ਹੈ। ਫਿਰ ਮੈਂ ਜਦੋਂ ਇੱਥੇ ਆ ਕੇ ਪਤਾ ਕੀਤਾ, ਇਹ ਕਹਿੰਦੇ ਵੀ 24 ਨੰਬਰ ਫਾਰਮ ਲਓ। 24 ਨੰਬਰ ਫਾਰਮ ਤੇ ਮੇਰੀ ਫੀਸ ਵੀ ਸਹੀ ਭਰੀ ਹੋਈ 1.25 ਲੱਖ ਰੁਪਈਆ, 1,22,700 ਕੁਛ ਰੁਪਈਏ। ਤੇ ਆਰਟੀਓ ਕੋਲੇ ਦਫ਼ਤਰ ਤੇ ਗਿਆ ਮੈਂ, ਫਾਈਲ ਬਣਾਈ ਆ ਮੇਰੀ ਮੋਡੀਫਾਈ ਵਾਲੀ। ਇਹ ਕਹਿੰਦੇ ਮੋਡੀ ਵਾਲੀ ਫਾਈਲ ਬਣਾਓ। ਅੱਜ ਮੈਨੂੰ 15 ਦਿਨ ਹੋ ਗਏ ਗੇੜੇ ਮਾਰਦੇ ਨੂੰ। ਅਮਰਿੰਦਰ ਸਰ ਨਹੀਂ ਆਇਆ। ਮਨਿੰਦਰ ਪਤਾ ਨਹੀਂ ਕਹਿੰਦੇ ਕੋਰਟ ਗਿਆ।
ਅੱਜ ਨੀਚੇ ਪੁੱਛਿਆ ਸੀ ਆ ਕੇ, ਕਹਿੰਦੇ ਪਹਿਲਾਂ ਤਾਂ ਕਹਿੰਦੇ ਉਹ ਪਤਾ ਨਹੀਂ ਕੋਰਟ 'ਚ ਗਿਆ ਹੋਇਆ। ਉਸ ਤੋਂ ਬਾਅਦ ਅਸੀਂ ਮੈਡਮ ਨੂੰ ਪੁੱਛਿਆ ਜੀ ਉੱਥੇ, ਅਸੀਂ ਆਖਿਆ ਵੀ ਇਹ ਸੀਟ ਤੇ ਬਹਿੰਦਾ ਨਾ ਮਨਿੰਦਰ, ਇੱਥੇ ਵੀ ਆਏ ਨਹੀਂ ਸਰ। ਕਹਿੰਦੇ ਉੱਪਰ ਹੈ 329 'ਚ, ਕਿਸੇ ਨੂੰ ਦੱਸਿਓ ਨਾ, ਤੁਸੀਂ ਜਾ ਕੇ ਉੱਥੋਂ ਕੰਮ ਕਰਵਾ ਲਓ, ਪਰ ਦੱਸਿਓ ਨਾ ਕਿਸੇ ਨੂੰ। ਅਸੀਂ ਉੱਪਰ ਗਏ, ਉਹ ਕਹਿੰਦੇ 10 ਮਿੰਟ ਹੋ ਗਏ, ਉਹ ਨੀਚੇ ਚਲਿਆ ਗਿਆ। ਨੀਚੇ ਆ ਕੇ ਪੁੱਛਿਆ, ਉਹ ਕਹਿੰਦੇ ਉਹ ਤਾਂ ਕੋਰਟ 'ਚ ਗਿਆ ਵਾ।
ਅੰਕਲ, ਮੈਂ ਤਾਂ ਫਰਵਰੀ ਦਾ
ਪਤਾ ਪੂਰਾ ਪੂਰਾ ਪਕਾਈ, ਮੈਂ ਤੁਹਾਨੂੰ ਦੱਸਿਆ ਨਾ ਵੀ ਪੂਰੀ ਪਕਾਈ ਕਰਾਈ ਜਾ ਰਹੀ ਹੈ ਬੰਦਿਆਂ ਦੀ, ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ ਵੀ ਕੌਣ ਮਨਿੰਦਰ ਹੈ ਜਾਂ ਕਿਹੜੀ ਸੀਟ ਤੇ ਕੌਣ ਬਹਿੰਦਾ, ਕੱਖ ਨਹੀਂ ਪਤਾ। ਕਿਸੇ ਦੇ ਗਲ ਦੇ ਵਿੱਚ ਕੋਈ I card ਨਹੀਂ ਪਾਏ ਵੇ ਵੀ ਯਾਰ ਆਹ ਬੰਦਾ ਇਹ ਕਿਹੜੇ ਡਿਪਾਰਟਮੈਂਟ ਨਾਲ ਰਿਲੇਟਡ ਹੈ। ਮੇਰੇ ਵਰਗਾ ਜਿਹੜਾ ਮਰਜ਼ੀ ਵੀ ਉੱਥੇ ਜਾ ਕੇ ਭਾਵੇਂ ਬਹਿ ਜੇ, ਜਿਵੇਂ ਪ੍ਰਾਈਵੇਟ ਬੰਦੇ ਜਾ ਕੇ ਇਹ ਕੀ ਨਾਮ ਮੁੰਡੇ ਦਾ, ਅਮਰੀਕ ਹੈ ਕੀ ਅੰਗਰੇਜ਼, ਕਹਿ ਰਿਹਾ ਵੀ ਮੈਂ ਉੱਥੇ ਜਾ ਕੇ ਜਦੋਂ ਚੈੱਕ ਕੀਤਾ ਰਜਿਸਟਰ, ਤੁਸੀਂ ਦੇਖੋ ਇੱਕ ਪ੍ਰਾਈਵੇਟ ਬੰਦਾ ਜਾ ਕੇ ਸਰਕਾਰੀ ਡਾਕੂਮੈਂਟ ਨੂੰ ਚੈੱਕ ਕਰ ਰਿਹਾ। ਇਹ ਸਿਸਟਮ ਹੈ, ਇਹ ਹਾਲਾਤ ਹੈ ਵੀ ਆਮ ਬੰਦਾ ਰੁਲਦਾ ਫਿਰਦਾ, ਪ੍ਰਾਈਵੇਟ ਬੰਦਿਆਂ ਨੂੰ ਵੱਧ ਪੈਸੇ ਦੇ ਕੇ ਵੀ ਕੰਮ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਤੇ ਪ੍ਰਾਈਵੇਟ ਬੰਦੇ ਕੀ ਖੇਡ ਖੇਡ ਰਹੇ ਹੈ ਉਹ ਤੁਹਾਡੇ ਸਾਹਮਣੇ। ਇਹ ਹਲੇ ਇੱਕ ਬੰਦੇ ਦੀ ਸਾਹਮਣੇ ਆਈ ਹੈ, ਹੋਰ ਬਥੇਰੇ ਜਿਹੜੇ ਕਮੈਂਟ ਆਉਣਗੇ ਫਿਰ ਪਤਾ ਲੱਗੂਗਾ। ਤੇ ਆਪਾਂ ਜਦੋਂ ਮਰਜ਼ੀ ਮੇਰੇ ਵੀਰ ਫੋਨ ਕਰ ਲਿਓ, 8360585800 ਮੇਰਾ ਨੰਬਰ ਆ, ਜਦੋਂ ਮਰਜ਼ੀ ਕਾਲ ਕਰਿਓ। ਕਿਸੇ ਨੂੰ ਕੋਈ ਵੀ ਪ੍ਰੋਬਲਮ ਇਸ ਟਾਈਪ ਦੀ ਆਉਂਦੀ ਹੈ, ਆਪਾਂ ਫਿਰ ਇੱਥੋਂ ਲਾਈਵ ਹੋਵਾਂਗੇ। ਇਹ ਜਿਹੜਾ ਚੱਕਰ ਹੈ ਤੁਸੀਂ ਵੇਖ ਲਓ ਕਿਸ ਤਰੀਕੇ ਦਾ ਸੀ। ਮੇਰਾ ਕੰਮ ਇੱਕ ਅਵੇਅਰ ਕਰਨਾ ਸੀ, ਮੇਰਾ ਕੰਮ ਦੱਸਣਾ ਸੀ, ਕਿਉਂਕਿ ਅਵੇਅਰਨੈਸ ਫੈਲਾਉਣੀ ਮੇਰਾ ਕੰਮ ਹੈ ਵੀ ਚਲੋ ਯਾਰ ਅਵੇਅਰ ਹੋ ਜਾਓ, ਇਹਨਾਂ ਧਾਂਦਲੇਬਾਜ਼ੀਆਂ ਤੋਂ ਬਚੋ ਤੇ ਆਪਣਾ ਰੱਖੋ ਧਿਆਨ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਰ ਜੀ, ਮੇਰਾ ਕੰਮ ਆ ਜੀ ਇੱਕ।
ਹੁਕਮ।
ਮੇਰਾ ਫੂਡ ਸਪਲਾਈ ਨਾਲ ਚੱਲਦਾ, 13 ਸਾਲ ਹੋ ਗਏ।